ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ Unique Education Punjab channel ਤੇ। ਇਸ ਚੈਨਲ ਤੇ ਤੁਹਾਨੂੰ ਪੰਜਾਬ ਵਿੱਚ ਆਉਣ ਵਾਲੀਆਂ ਸਰਕਾਰੀ ਭਰਤੀਆਂ ਅਤੇ ਉਹਨਾਂ ਦੇ ਪੇਪਰਾਂ ਦੀ ਕਿਵੇਂ ਅਤੇ ਕਿੱਥੋਂ ਤਿਆਰੀ ਕਰਨੀ, ਇਸ ਬਾਰੇ ਦੱਸਿਆ ਜਾਇਆ ਕਰੇਗਾ। ਆਉਣ ਵਾਲੇ 2 ਸਾਲ ਸਰਕਾਰ ਦੇ ਆਖਰੀ ਸਾਲ ਹਨ। ਇਹਨਾਂ ਦੇ ਵਿੱਚ ਆਸ ਕਰਦੇ ਹਾਂ ਬੰਪਰ ਭਰਤੀਆਂ ਆਉਣਗੀਆਂ। ਸੋ ਸਾਰੇ ਸਟੂਡੈਂਟਸ ਜਿੰਨੇ ਵੀ ਸਰਕਾਰੀ ਪੇਪਰਾਂ ਦੀ ਤਿਆਰੀ ਕਰਦੇ ਆ, ਇਹੀ ਆਸ ਕਰਦੇ ਹਾਂ ਉਹ ਆਪਣੀ ਤਿਆਰੀ ਨੂੰ ਹੋਰ ਜ਼ੋਰਦਾਰ ਤਰੀਕੇ ਨਾਲ ਕਰਨ ਤੇ ਆਪਣੇ ਜ਼ਿੰਦਗੀ ਦਾ ਟਾਰਗੇਟ ਅਚੀਵ ਕਰਨ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਉਹਨਾਂ ਸਟੂਡੈਂਟਸ ਦੀ ਜਿਨ੍ਹਾਂ ਨੇ ਹਲੇ ਤਿਆਰੀ ਸ਼ੁਰੂ ਕਰਨੀ ਹੈ। ਉਹਨਾਂ ਸਟੂਡੈਂਟਸ ਨੂੰ ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ, ਕੋਚਿੰਗ ਦੋ ਤਰੀਕੇ ਨਾਲ ਲਈ ਜਾ ਸਕਦੀ ਹੈ, ਆਨਲਾਈਨ ਤੇ ਆਫਲਾਈਨ। ਜੇਕਰ ਮੇਰੀ ਸਲਾਹ ਮੰਨੋ ਤਾਂ Fresher Students ਲਈ ਆਫਲਾਈਨ ਕੋਚਿੰਗ ਇੱਕ ਬਿਹਤਰ ਵਿਕਲਪ ਹੈ, ਕਿਉਂਕਿ ਆਫਲਾਈਨ ਕੋਚਿੰਗ ਦੇ ਵਿੱਚ ਤੁਹਾਨੂੰ ਆਪਦੇ ਡਾਊਟਸ ਕਲੀਅਰ ਕਰਨ ਲਈ ਟੀਚਰ ਦੇ ਨਾਲ ਫੇਸ ਟੂ ਫੇਸ ਗੱਲ ਕਰਨ ਦਾ ਮੌਕਾ ਮਿਲਦਾ ਹੈ, ਜੋ ਕਿ ਆਨਲਾਈਨ ਕੋਚਿੰਗ ਦੇ ਵਿੱਚ ਮੈਂ ਇਹਨੂੰ ਇੱਕ ਘਾਟ ਮੰਨਦਾ ਹਾਂ। ਦੂਜੀ ਗੱਲ, ਆਫਲਾਈਨ ਕੋਚਿੰਗ ਦੇ ਵਿੱਚ ਤੁਸੀਂ ਫੁੱਲ ਸਿਲੇਬਸ ਬੈਚ ਕਰੋਗੇ, ਇਹ ਤੁਹਾਨੂੰ 3 ਟੂ 4 ਮੰਥ ਦੇ ਵਿੱਚ ਇੰਸਟੀਚਿਊਟ ਵਾਲੇ ਕਰਾ ਦਿੰਦੇ ਨੇ। ਇਸ ਦੇ ਨਾਲ ਹੀ ਤੁਸੀਂ ਆਪਣਾ ਸਿਲੇਬਸ ਪੂਰਾ ਕਰ ਸਕੋਗੇ। ਹੁਣ ਆਪਾਂ ਗੱਲ ਕਰਦੇ ਹਾਂ ਸਿਲੇਬਸ ਦੀ। PSSSB ਦੇ ਗਰੁੱਪ ਸੀ ਦੇ ਪੇਪਰਾਂ ਦਾ ਸਿਲੇਬਸ ਲਗਭਗ ਇੱਕੋ ਜਿਹਾ ਹੀ ਹੁੰਦਾ ਹੈ। ਇਹ ਪੋਸਟਾਂ ਦੇ ਹਿਸਾਬ ਦੇ ਨਾਲ ਇਹਨਾਂ ਦਾ ਲੈਵਲ ਮੋਡਰੇਟ ਜਾਂ ਹਾਈ ਹੋ ਸਕਦਾ ਹੈ। ਜਿਵੇਂ ਕਲਰਕ ਦੇ ਪੇਪਰ ਨਾਲੋਂ ਸੀਨੀਅਰ ਸਹਾਇਕ ਜਾਂ ਐਕਸਾਈਜ਼ ਇੰਸਪੈਕਟਰ ਦਾ ਪੇਪਰ ਹਾਈ ਲੈਵਲ ਦਾ ਹੋਵੇਗਾ। ਤੁਹਾਨੂੰ ਸਿਲੇਬਸ ਦੇ ਵਿੱਚ ਜੀਕੇ, ਜੀਕੇ ਇੱਕ ਅਜਿਹਾ ਸਬਜੈਕਟ ਹੈ ਜੋ ਬਹੁਤ ਵਾਸਟ ਸਬਜੈਕਟ ਹੈ। ਇਸ ਦੇ ਵਿੱਚ ਤੁਹਾਨੂੰ ਪੇਪਰ ਦੇ ਵਿੱਚ ਪੰਜਾਬ GK, polity issues, history, history ਦੇ ਵਿੱਚ ਤੁਹਾਨੂੰ ਏਂਸ਼ੀਐਂਟ, ਮਿਡੈਵਲ, ਮਾਡਰਨ ਹਿਸਟਰੀ ਦੇ ਵਿੱਚੋਂ ਕੁਐਸਚਨ ਪੁੱਛੇ ਜਾਂਦੇ ਹਨ। ਇਸ ਦੇ ਨਾਲ ਨਾਲ ਸਟੈਟਿਕ ਅਤੇ ਕਰੰਟ ਦਾ ਪੋਰਸ਼ਨ ਵੀ ਬਹੁਤ ਇੰਪੋਰਟੈਂਟ ਹੈ। ਇਸ ਤੋਂ ਬਿਨਾਂ science and tech, environment and geography, ਇਹਨਾਂ ਦੇ ਪੇਪਰ ਦੇ ਵਿੱਚ ਇੱਕ ਤੋਂ ਦੋ ਕੁਐਸਚਨ ਆਉਣ ਦੀ ਆਸ ਹੁੰਦੀ ਹੈ। ਇਹਨਾਂ ਨੂੰ ਸਿਰਫ ਤੁਸੀਂ ਇੱਕ ਵਾਰੀ ਰੀਡ ਕਰਨਾ, ਇਹਨਾਂ ਤੇ ਜ਼ਿਆਦਾ ਜ਼ੋਰ ਨਹੀਂ ਲਾਉਣਾ। ਅਗਲਾ ਸਬਜੈਕਟ ਲੌਜੀਕਲ ਰੀਜ਼ਨਿੰਗ ਅਤੇ ਮੈਥ ਹੈ। ਇਸ ਦੀ ਪੰਜਾਬ ਦੇ ਪੇਪਰਾਂ ਦੇ ਵਿੱਚ ਲਗਭਗ 25 ਨੰਬਰ ਦੀ ਵੇਟੇਜ ਹੈ। ਜੇਕਰ 100 ਨੰਬਰ ਦਾ ਪੇਪਰ ਆਉਂਦਾ ਹੈ, ਉਸ ਦੇ ਵਿੱਚ 25 ਨੰਬਰ ਦਾ ਮੈਥ ਤੇ ਰੀਜ਼ਨਿੰਗ ਆਉਣਗੇ। ਇਸ ਤੋਂ ਬਿਨਾਂ ਲੈਂਗੁਏਜ ਪੰਜਾਬੀ ਅਤੇ ਇੰਗਲਿਸ਼, ਇਸ ਤੋਂ ਬਿਨਾਂ ਅਤੇ ਕੰਪਿਊਟਰ ਅਵੇਅਰਨੈਸ ਦੇ ਵੀ ਕੁਐਸਚਨ ਪੰਜਾਬ ਦੇ ਪੇਪਰਾਂ ਦੇ ਵਿੱਚ 9 ਨੰਬਰ ਦੇ ਆਉਂਦੇ ਹਨ। ਇਹ ਪੰਜਾਬ ਦੇ ਪੇਪਰਾਂ ਦੇ ਵਿੱਚ ਆਉਣ ਵਾਲਾ ਸਿਲੇਬਸ ਸੀ। ਹੁਣ ਆਪਾਂ ਗੱਲ ਕਰਾਂਗੇ ਇਸ ਸਿਲੇਬਸ ਦੀ ਤੁਸੀਂ ਕਿਵੇਂ ਤਿਆਰੀ ਕਰਨੀ ਹੈ। ਕਿਸੇ ਵੀ ਪੇਪਰ ਨੂੰ ਪਾਸ ਕਰਨ ਲਈ ਹਾਰਡ ਵਰਕ ਦੇ ਨਾਲ ਨਾਲ ਸਮਾਰਟ ਵਰਕ ਦੀ ਵੀ ਬਹੁਤ ਲੋੜ ਹੁੰਦੀ ਹੈ। ਸਮਾਰਟ ਵਰਕ ਤੋਂ ਭਾਵ ਤੁਸੀਂ ਕਿਸੇ ਵੀ ਸਬਜੈਕਟ ਨੂੰ ਪੇਪਰ ਦੇ ਰਿਲੇਟਡ ਹੀ ਪੜ੍ਹਨਾ ਹੈ। ਬਹੁਤ ਸਾਰੇ ਸਟੂਡੈਂਟਸ ਬਹੁਤ ਜ਼ਿਆਦਾ ਸੋਰਸਾਂ ਤੋਂ ਇੱਕ ਸਬਜੈਕਟ ਨੂੰ ਪੜ੍ਹਦੇ ਨੇ, ਪਰ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਇੱਕ ਸੋਰਸ ਫੋਲੋ ਕਰਨਾ, ਉਸ ਸਬਜੈਕਟ ਨੂੰ ਤੁਸੀਂ ਤਿਆਰ ਕਰਨਾ। ਸਭ ਤੋਂ ਪਹਿਲਾਂ ਤੁਸੀਂ ਥਿਉਰੀ ਕਰਨੀ ਆ, ਥਿਉਰੀ ਤੋਂ ਬਾਅਦ ਉਸ ਦੇ MCQ ਲਾਉਣੇ ਹਨ। ਸਭ ਤੋਂ ਜ਼ਰੂਰੀ ਹੈ, ਜਿਵੇਂ ਜਿਵੇਂ ਤੁਸੀਂ ਤਿਆਰੀ ਕਰੋਗੇ ਉਸ ਦੀ ਰਿਵੀਜ਼ਨ। ਜਿਵੇਂ ਕਿ ਤੁਸੀਂ ਮੰਡੇ ਟੂ ਸੈਚਰਡੇ ਜਿੰਨੀ ਵੀ ਤੁਸੀਂ ਸਟੱਡੀ ਕਰਦੇ ਹੋ, ਤੁਹਾਡਾ ਰੂਟੀਨ ਹੋਣਾ ਚਾਹੀਦਾ ਹੈ ਸੰਡੇ ਵਾਲੇ ਦਿਨ ਉਹ ਸਾਰੇ ਚੀਜ਼ ਦੀ ਰਿਵੀਜ਼ਨ ਕਰਨੀ। ਇਸ ਦੇ ਨਾਲ ਤੁਹਾਡੇ ਮਾਈਂਡ ਦੇ ਵਿੱਚ ਉਹ ਚੀਜ਼ਾਂ ਫਿੱਟ ਹੋ ਜਾਂਦੀਆਂ ਹਨ। ਔਰ ਸਭ ਤੋਂ ਵੱਡੀ ਗੱਲ, ਤੁਸੀਂ ਬੈਚ ਸਿਰਫ ਆਫਲਾਈਨ ਬੈਚ ਜਾਂ ਆਨਲਾਈਨ ਬੈਚ ਇੱਕ ਵਾਰ ਹੀ ਲਗਾਉਣਾ ਹੈ। ਉਸ ਤੋਂ ਬਾਅਦ ਤੁਸੀਂ ਧਿਆਨ ਦੇਣਾ ਹੈ ਸੈਲਫ ਸਟੱਡੀ ਤੇ। ਜਿੰਨੀ ਤੁਸੀਂ ਸੈਲਫ ਸਟੱਡੀ ਕਰੋਗੇ, ਤੁਹਾਡੇ ਲਈ ਓਨਾ ਹੀ ਇਹਨਾਂ ਪੇਪਰਾਂ ਦੇ ਵਿੱਚ ਵਧੀਆ ਰਿਜ਼ਲਟ ਆਉਣ ਦੀ ਆਸ ਹੋਵੇਗੀ, because ਕਿਸੇ ਵੀ ਇੰਸਟੀਚਿਊਟ ਨੇ ਤੁਹਾਨੂੰ ਕੁਛ ਵੀ ਘੋਲ ਕੇ ਨਹੀਂ ਪਿਆਉਣਾ। ਇਹ ਮਿਹਨਤ ਤੁਹਾਨੂੰ ਆਪ ਕਰਨੀ ਪੈਣੀ ਹੈ। ਇਹ ਤੁਸੀਂ ਸੈਲਫ ਸਟੱਡੀ ਦੇ ਨਾਲ ਹੀ ਪੇਪਰ ਕਲੀਅਰ ਕਰ ਸਕਦੇ ਹੋ। ਔਰ ਸਭ ਤੋਂ ਜ਼ਰੂਰੀ ਗੱਲ ਇਹ ਹੈ, ਥਿਉਰੀ ਕਰਨ ਤੋਂ ਬਾਅਦ ਤੁਸੀਂ ਵੱਧ ਤੋਂ ਵੱਧ MCQ ਦੀ ਪ੍ਰੈਕਟਿਸ ਕਰਨੀ ਹੈ। ਅਗਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਤੁਸੀਂ ਇਹਨਾਂ ਸਬਜੈਕਟਸ ਦੀ ਤਿਆਰੀ ਲਈ ਕਿਹੜੀਆਂ-ਕਿਹੜੀਆਂ ਬੁੱਕਸ ਅਤੇ ਸੋਰਸਸ ਫੋਲੋ ਕਰ ਸਕਦੇ ਹੋ। ਜਿਹੜੇ ਬੱਚੇ ਆਨਲਾਈਨ ਜਾਂ ਆਫਲਾਈਨ ਪੇਡ ਬੈਚ ਨਹੀਂ ਲੈ ਸਕਦੇ, ਉਹਨਾਂ ਨੂੰ ਆਪਾਂ ਜੋ ਫ੍ਰੀ ਦੇ ਵਿੱਚ ਵਧੀਆ ਕੰਟੈਂਟ YouTube ਤੇ ਪਿਆ ਜਾਂ ਵਧੀਆ ਬੁੱਕਸ ਨੇ, ਉਹਨਾਂ ਬਾਰੇ ਦੇ ਅਗਲੀ ਵੀਡੀਓ ਦੇ ਵਿੱਚ ਵਿਸਤਾਰ ਸਹਿਤ ਦੱਸਾਂਗੇ। ਸੋ ਸਾਰੇ ਸਟੂਡੈਂਟਸ ਦਾ, ਜਿਨ੍ਹਾਂ ਨੇ ਵੀ ਮੇਰੀ ਵੀਡੀਓ ਨੂੰ ਦੇਖਿਆ, ਸਾਰਿਆਂ ਦਾ ਧੰਨਵਾਦ। Please like the video and subscribe the my channel.